ਤੁਹਾਨੂੰ ਸਾਰੇ ਸਰੋਤਿਆਂ ਨੂੰ ਹੈਪੀ ਨਿਊ ਇਅਰ। ਪਰਮੇਸ਼ਵਰ ਦੀ ਹਜ਼ੂਰੀ ਤੋਂ, ਪਰਮੇਸ਼ਵਰ ਦੀ ਸ਼ਾਂਤੀ ਤੋਂ ਅਤੇ ਪਰਮੇਸ਼ਵਰ ਦੇ ਦੇਣ ਵਾਲੇ ਆਨੰਦ ਤੋਂ। ਤੁਸੀਂ ਹੁਣ ਜੋ ਕੰਮ ਕਰਦੇ ਹੋ, ਤੁਹਾਡੀ ਨੌਕਰੀ, ਤੁਹਾਡਾ ਵਪਾਰ, ਉਸੇ ਤਰ੍ਹਾਂ ਪੜ੍ਹਾਈ ਕਰਨ ਵਾਲੇ ਭੈਣ ਅਤੇ ਭਰਾ, ਆਪਣੀ ਪੜ੍ਹਾਈ 'ਚ ਇਸ ਨਵੇਂ ਸਾਲ ਦੇ ਵਿੱਚ ਪਰਮੇਸ਼ਵਰ ਤੁਹਾਨੂੰ ਬਹੁਤਾਇਤ ਦੀ ਉੱਨਤੀ ਅਤੇ ਤਰੱਕੀ, ਸਫਲਤਾ ਨੂੰ ਅਤੇ ਬਹੁਤ ਸਾਰੇ ਅਚੰਭੇ ਕੰਮਾਂ ਨੂੰ ਤੁਹਾਡੇ ਜੀਵਨ 'ਚ ਇਸ ਸਾਲ ਪਰਮੇਸ਼ਵਰ ਕਰੇ। ਮੈਂ ਪੂਰੇ ਮਨ ਤੋਂ ਚਾਹੁੰਦਾ ਹਾਂ, ਉਸੇ ਤਰ੍ਹਾਂ ਆਸ਼ੀਸ਼ ਦੇ ਰਿਹਾ ਹਾਂ। ਪਰਮੇਸ਼ਵਰ ਨੂੰ ਮਹਿਮਾ ਮਿਲੇ। ਇਹ ਭਾਈ ਇੱਕ ਨਾਮਧਾਰੀ ਮਸੀਹ ਸੀ, ਯਾਨੀ ਉੱਪਰੋਂ ਮਸੀਹ ਸੀ, ਲੇਕਿਨ ਪਰਮੇਸ਼ਵਰ ਦੀ ਭੈ ਭਗਤੀ ਉਹਦੇ ਵਿੱਚ ਜ਼ਿੰਦਗੀ 'ਚ ਨਹੀਂ ਸੀ। ਪਰਮੇਸ਼ਵਰ ਦੀ ਹਜ਼ੂਰੀ ਦੇ ਨਾਲ ਪਿਆਰ ਨਹੀਂ ਸੀ ਅਤੇ ਨਾ ਉਹਦੀ ਹਜ਼ੂਰੀ ਚਾਹੁੰਦਾ ਸੀ। ਅੱਜ ਅਸੀਂ ਜਿੱਥੇ ਵੀ ਵੇਖਦੇ ਹਾਂ, ਐਸੇ ਨਾਮਧਾਰੀ ਮਸੀਹਾਂ ਦੀ ਗਿਣਤੀ ਵੱਧਦੀ ਜਾਂਦੀ ਆ। ਨਾਟਕ ਕਰਨ ਵਾਲੇ ਮਸੀਹ ਵੀ ਵੱਧ ਰਹੇ ਆ।
ਪਰਮੇਸ਼ਵਰ ਨੂੰ ਨਾਟਕ ਕਰਨ ਵਾਲੇ ਮਸੀਹ ਨਹੀਂ ਚਾਹੀਦੇ, ਭਰੋਸਾ ਦਿਲਵਾਉਣ ਵਾਲੇ ਵੀ ਨਹੀਂ ਚਾਹੀਦੇ, ਨਾ ਨਾਟਕ ਕਰਨ ਵਾਲੇ। ਸੱਚੇ ਮਸੀਹਾਂ ਨੂੰ ਪਰਮੇਸ਼ਵਰ ਵੇਖਣਾ ਚਾਹੁੰਦਾ ਹੈ। ਤੁਸੀਂ ਇੱਕ ਸੱਚੇ ਮਸੀਹ ਹੋਣ ਤੇ ਕਿੰਨਾ ਵਧੀਆ ਹੋਏਗਾ। ਇੱਕ ਵਾਰ ਤੁਸੀਂ ਸੋਚੋ, ਇਸ ਨਵੇਂ ਸਾਲ 'ਚ ਆਪਣੇ ਆਪ ਨੂੰ ਸਵਾਲ ਕਰੋ ਤੁਸੀਂ, ਕੀ ਤੁਸੀਂ ਇੱਕ ਸੱਚੇ ਮਸੀਹ ਹੋ ਜਾਂ ਫਿਰ ਨਾਮਧਾਰੀ ਮਸੀਹ ਹੋ ਜਾਂ ਨਾਟਕ ਕਰਨ ਵਾਲੇ ਮਸੀਹ ਹੋ? ਨਾਮਧਾਰੀ ਮਸੀਹ ਯਾਨੀ ਸਿਰਫ ਨਾਮ ਦੇ ਲਈ ਹੀ ਮਸੀਹ। ਮਸੀਹ ਉਹਨਾਂ ਦੇ ਜੀਵਨ 'ਚ ਦਿਖਾਈ ਨਹੀਂ ਦੇਵੇਗਾ। ਗੱਲਾਂ ਤੋਂ ਮਸੀਹ ਦਿਖਾਈ ਨਹੀਂ ਦੇਗਾ, ਉਹਨਾਂ ਦੇ ਕੱਪੜਿਆਂ ਤੋਂ ਮਸੀਹ ਦਿਖਾਈ ਨਹੀਂ ਦੇਵੇਗਾ, ਉਹਨਾਂ ਦੇ ਕੰਮਾਂ ਤੋਂ ਮਸੀਹ ਦਿਖਾਈ ਨਹੀਂ ਦੇਵੇਗਾ। ਉਹ ਜੋ ਕਰਦੇ ਆ ਨੌਕਰੀ ਦੇ ਵਿੱਚ, ਵਪਾਰ 'ਚ ਪਰਮੇਸ਼ਵਰ ਲਈ ਜਗ੍ਹਾ ਨਾ ਹੋਏਗੀ, ਨਾ ਉਹਨਾਂ ਦੇ ਘਰ 'ਚ ਪਰਮੇਸ਼ਵਰ ਲਈ ਜਗ੍ਹਾ ਹੋਏਗੀ। ਇਹ ਵਿਅਕਤੀ ਸਿਰਫ ਨਾਮ ਦੇ ਲਈ ਮਸੀਹ ਸੀ, ਨਾਮਧਾਰੀ ਮਸੀਹ। ਅੱਜ ਜੇਕਰ ਸਾਡੇ ਵਿੱਚੋਂ ਕੋਈ ਨਾਮਧਾਰੀ ਮਸੀਹ ਦੇ ਰੂਪ 'ਚ ਜੀ ਰਿਹਾ ਹੈ ਤਾਂ ਇਹ ਨਵਾਂ ਸਾਲ ਤੁਹਾਡੇ ਲਈ ਜ਼ਿਆਦਾ ਇਸਤੇਮਾਲ ਨਹੀਂ ਹੋਏਗਾ। ਲੇਕਿਨ ਅੱਜ ਜੇਕਰ ਤੁਸੀਂ ਅੱਜ ਤੋਂ ਮੈਂ ਨਾਮਧਾਰੀ ਮਸੀਹ ਦੇ ਰੂਪ 'ਚ ਨਹੀਂ ਰਵਾਂਗਾ, ਨਾਟਕ ਕਰਨ ਵਾਲੇ ਮਸੀਹ ਦੇ ਰੂਪ 'ਚ ਨਹੀਂ ਰਵਾਂਗਾ, ਦੂਜਿਆਂ ਨੂੰ ਵਿਸ਼ਵਾਸ ਦਿਲਵਾਉਣ ਵਾਲਾ ਮਸੀਹ ਬਿਲਕੁਲ ਨਹੀਂ ਹੋਵਾਂਗਾ, ਮੈਂ ਸੱਚੇ ਮਸੀਹ ਦੇ ਰੂਪ 'ਚ ਜੀਵਾਂ ਆਸ ਕਰ ਰਿਹਾ ਹਾਂ। ਅਜਿਹਾ ਫੈਸਲਾ ਜੇ ਤੁਸੀਂ ਕਰੋਗੇ ਤਾਂ ਮੇਰਾ ਪਰਮੇਸ਼ਵਰ ਤੁਹਾਡੇ ਜੀਵਨ ਨੂੰ ਅੱਜ ਨਵਾਂ ਕਰਨ ਜਾ ਰਿਹਾ ਹੈ, ਨਵੀਆਂ ਆਸ਼ੀਸ਼ਾਂ ਨਾਲ ਭਰਨ ਜਾ ਰਿਹਾ ਹੈ। ਉਹ ਕਿਵੇਂ, ਥੋੜੀ ਦੇਰ 'ਚ ਮੈਂ ਤੁਹਾਨੂੰ ਦੱਸਾਂਗਾ। ਇਸ ਪਰਿਵਾਰ ਦੇ ਵਿੱਚ ਪਤੀ ਨਾਮਧਾਰੀ ਮਸੀਹ ਆ ਅਤੇ ਪਤਨੀ ਸੱਚੀ ਮਸੀਹ ਆ। ਹੋ ਸਕਦਾ ਤੁਹਾਡੇ ਪਰਿਵਾਰ ਦੇ ਵਿੱਚ ਵੀ ਇਹੀ ਗੱਲ ਹੋਵੇ, ਪਤੀ ਸੱਚਾ ਮਸੀਹ ਹੈ, ਪਤਨੀ ਨਾਮਧਾਰੀ ਮਸੀਹ ਆ, ਜਾਂ ਪਤਨੀ ਸੱਚੀ ਮਸੀਹ ਆ ਅਤੇ ਪਤੀ ਨਾਮਧਾਰੀ ਮਸੀਹ ਆ। ਇਸ ਲਈ ਧਿਆਨ ਦਿਓ, ਪ੍ਰਭੂ ਨੇ ਕਿਹਾ ਹੈ ਜਾਂ ਤਾਂ ਗਰਮ ਰਹੋ ਜਾਂ ਫਿਰ ਠੰਡੇ, ਜਾਂ ਪਰਮੇਸ਼ਵਰ ਦੀ ਸੰਤਾਨ ਦੇ ਰੂਪ 'ਚ ਰਹੋ ਜਾਂ ਫਿਰ ਸ਼ੈਤਾਨ ਦੀ ਸੰਤਾਨ ਦੇ ਰੂਪ 'ਚ ਰਹੋ। ਗੁਨਗੁਨੀ ਸਥਿਤੀ ਦੇ ਵਿੱਚ ਨਾ ਰਹੋ। ਇਸ ਤਰ੍ਹਾਂ ਪਰਮੇਸ਼ਵਰ ਨੇ ਕਿਹਾ। ਪ੍ਰਕਾਸ਼ ਦੀ ਪੋਥੀ ਤਿੰਨ ਅਧਿਆਇ 'ਚ ਪੰਦਰਾਂ ਤੋਂ ਸਤਾਰ੍ਹਵੇਂ ਵਚਨ ਤੱਕ ਲੌਦੀਕੀਆ ਦੀ ਕਲੀਸਿਆ ਦਾ ਅਤੇ ਅੱਜ ਦੀ ਕਲੀਸਿਆ ਦਾ ਇੱਕੋ ਜਿਹੀ ਸਮਾਨਤਾ ਹੈ। ਇਸ ਨੂੰ ਕੀ ਕਹਿੰਦੇ ਆ ਜਾਣਦੇ ਹੋ? ਅੱਜ ਦੇ ਮਸੀਹਾਂ ਦੀ ਕਲੀਸਿਆ ਦੀ ਇਹ ਪਰਿਸਥਿਤੀ ਕਹਿੰਦੇ ਆ। ਆਓ ਵੇਖਾਂਗੇ ਪੰਦਰਵਾਂ ਵਚਨ। ਮੈਂ ਤੇਰੇ ਕੰਮਾਂ ਨੂੰ ਜਾਣਦਾ ਹਾਂ, ਤੂੰ ਜੋ ਕੰਮ ਕਰ ਰਿਹਾ ਉਸ ਨੂੰ ਮੈਂ ਜਾਣਦਾ ਹਾਂ, ਤੇਰੀ ਵੇਸ਼ ਭਾਸ਼ਾ ਨੂੰ ਮੈਂ ਜਾਣਦਾ ਹਾਂ, ਤੇਰੇ ਵਿਵਹਾਰ ਨੂੰ ਮੈਂ ਜਾਣਦਾ ਹਾਂ, ਤੇਰੇ ਕੰਮਾਂ ਨੂੰ ਮੈਂ ਜਾਣਦਾ ਹਾਂ। ਨਾ ਤੂੰ ਠੰਡਾ ਹੈ ਅਤੇ ਨਾ ਹੀ ਗਰਮ। ਹਾਂ, ਕਿਉਂਕਿ ਨਾ ਤਾਂ ਤੂੰ ਠੰਡਾ ਹੈ ਅਤੇ ਨਾ ਹੀ ਗਰਮ। ਭਲਾ ਹੁੰਦਾ ਕਿ ਜਾਂ ਤਾਂ ਤੂੰ ਠੰਡਾ ਜਾਂ ਗਰਮ ਹੁੰਦਾ। ਇਸ ਲਈ ਕਿ ਗੁਨਗੁਨਾ ਹੈ, ਨਾ ਠੰਡਾ ਹੈ ਨਾ ਗਰਮ ਹੈ, ਅਤੇ ਹੁਣ ਮੈਂ ਤੈਨੂੰ ਆਪਣੇ ਮੂੰਹ ਦੇ ਵਿੱਚੋਂ ਹਾਂ ਉਗਲਣ ਵਾਲਾ ਹਾਂ, ਉਗਲਣ ਵਾਲਾ ਹਾਂ। ਇਸ ਲਈ ਸਾਨੂੰ ਜਿਸ ਪਰਮੇਸ਼ਵਰ ਨੇ ਬਣਾਇਆ, ਉਹ ਪਰਮੇਸ਼ਵਰ ਸਾਨੂੰ ਕਹਿ ਰਿਹਾ ਹੈ, ਭੈਣੋ ਤੇ ਭਰਾਵੋ, ਜੇ ਪਰਮੇਸ਼ਵਰ ਸਾਨੂੰ ਛੱਡ ਦੇਵੇ ਤਾਂ ਸਾਡੇ ਲਈ ਖਤਰਾ, ਇਹਦੇ ਨਾਲ ਸਾਡਾ ਵੱਡਾ ਨੁਕਸਾਨ ਹੈ। ਹੱਥ ਵਿੱਚ ਪਤੰਗ ਹੁੰਦੀ ਆ, ਜਦ ਤੱਕ ਉਹ ਹੱਥ ਵਿੱਚ ਰਹਿੰਦੀ ਆ ਵਧੀਆ ਤਰੀਕੇ ਨਾਲ ਉੱਡਦੀ ਆ। ਜੇ ਛੱਡ ਦੇਵੇ ਤਾਂ ਕਿਸੇ ਉੱਚੇ ਪੇੜ 'ਚ ਕਿਸੇ ਉੱਚੇ ਪੇੜ 'ਚ ਫਸ ਜਾਂਦੀ ਆ ਅਤੇ ਇਸ ਤਰ੍ਹਾਂ ਹਿਲਦੀ ਰਹਿੰਦੀ ਆ ਅਤੇ ਫਸੀ ਰਹਿੰਦੀ ਆ। ਇੱਕ ਪਤੰਗ ਜਿਸ ਨੇ ਉਸ ਨੂੰ ਬਣਾਇਆ ਹੈ ਉਹਦੇ ਹੱਥ ਤੋਂ ਜੇ ਛੁੱਟ ਜਾਵੇ ਜਾਂ ਫਿਰ ਟੁੱਟ ਜਾਵੇ ਜਾਂ ਜਿਹਨੇ ਬਣਾਇਆ ਉਹੀ ਛੱਡ ਦੇਵੇ, ਦੂਰ ਕਿਤੇ ਚਲਾ ਜਾਂਦਾ ਹੈ। ਉਸੇ ਤਰ੍ਹਾਂ ਤੁਹਾਡਾ ਤੇ ਮੇਰਾ ਜੀਵਨ ਵੀ ਆ। ਤੁਹਾਨੂੰ ਤੇ ਮੈਨੂੰ ਜਿਸ ਨੇ ਬਣਾਇਆ ਹੈ ਉਹ ਪਰਮੇਸ਼ਵਰ ਜੇ ਛੱਡ ਦੇਵੇ ਤਾਂ ਖਤਰਾ ਹੈ। ਪਿਆਰਿਓ, ਪਰਮੇਸ਼ਵਰ ਨੇ ਸ਼ਾਉਲ ਨੂੰ ਰਾਜੇ ਦੇ ਰੂਪ 'ਚ ਚੁਣਿਆ ਅਤੇ ਜਦੋਂ ਸ਼ਾਉਲ ਨੇ ਮਨਮਰਜ਼ੀ ਕਰਨੀ ਸ਼ੁਰੂ ਕੀਤੀ ਤਾਂ ਪਰਮੇਸ਼ਵਰ ਨੇ ਸ਼ਾਉਲ ਨੂੰ ਛੱਡ ਦਿੱਤਾ। ਫਿਰ ਕੀ ਹੋਇਆ? ਨਾਸ਼ ਹੋ ਗਿਆ। ਉਹਨੇ ਸੋਚਿਆ ਮੈਂ ਤਾਂ ਰਾਜਾ ਹਾਂ, ਰਾਜਾ ਹਾਂ ਤਾਂ ਫਿਰ ਕੀ ਹੋਇਆ? ਜੇ ਪਰਮੇਸ਼ਵਰ ਨੇ ਛੱਡ ਦਿੱਤਾ ਤਾਂ ਉਹ ਕਿਸੇ ਪਾਸੇ ਦਾ ਨਹੀਂ ਰਹੇਗਾ। ਉਸੇ ਤਰ੍ਹਾਂ ਸ਼ਾਉਲ ਨਾਲ, ਉਹ ਇੱਕ ਰਾਜਾ ਸੀ, ਲੇਕਿਨ ਫਿਰ ਵੀ ਜਦੋਂ ਪਰਮੇਸ਼ਵਰ ਨੇ ਉਸ ਨੂੰ ਛੱਡ ਦਿੱਤਾ ਤਾਂ ਉਸ ਨੂੰ ਬੇਸਹਾਰੇ ਵਾਂਗੂ ਮਰਨਾ ਪਿਆ। ਬੱਚੇ ਮਰ ਗਏ, ਉਹ ਵੀ ਮਰ ਗਿਆ, ਬੱਚਿਆਂ ਦਾ ਵੀ ਅਤਾ ਪਤਾ ਨਾ ਰਿਹਾ। ਭੈਣੋ ਅਤੇ ਭਰਾਵੋ, ਜੇ ਪਰਮੇਸ਼ਵਰ ਸਾਨੂੰ ਛੱਡ ਦੇਵੇ ਤਾਂ ਖਤਰਾ ਹੈ। ਦੂਸਰਾ ਬਹੁਤ ਹੀ ਤਾਕਤਵਰ ਸੀ। ਕੌਣ? ਸੈਮਸਨ ਬਹੁਤ ਤਾਕਤਵਰ ਸੀ, ਲੇਕਿਨ ਉਹਦੇ ਪਾਪਮਈ ਕੰਮਾਂ ਨੂੰ ਪਰਮੇਸ਼ਵਰ ਨੇ ਵੇਖਿਆ ਵੇਖਿਆ। ਬੜੀ ਵਾਰ ਚੇਤਾਵਨੀ ਦੇਣ ਤੇ ਵੀ, ਬੜੀ ਵਾਰ ਉਸ ਨੂੰ ਚੇਤਾਵਨੀ ਦੇਣ ਤੇ ਵੀ ਆਗਿਆ ਨਹੀਂ ਮੰਨੀ, ਅਨਆਗਿਆਕਾਰੀ ਹੋ ਕੇ ਚੱਲਿਆ ਤੇ ਪਰਮੇਸ਼ਵਰ ਨੇ ਸੈਮਸਨ ਜੋ ਬਹੁਤ ਹੀ ਤਾਕਤਵਰ ਸੀ ਛੱਡ ਦਿੱਤਾ। ਕੀ ਹੋਇਆ? ਫਿਰ ਕੀ ਹੋਇਆ? ਜਿਵੇਂ ਪਰਮੇਸ਼ਵਰ ਨੇ ਸੈਮਸਨ ਨੂੰ ਛੱਡਿਆ, ਸੈਮਸਨ ਨੇ ਤਾਕਤ ਗਵਾ ਲਈ, ਕਮਜ਼ੋਰ ਹੋ ਗਿਆ, ਦੁਸ਼ਮਣਾਂ ਦੇ ਕਾਬੂ 'ਚ ਹੋ ਗਿਆ। ਦੁਸ਼ਮਣਾਂ ਨੇ ਕੀ ਕੀਤਾ? ਬੜੀਆਂ ਯਾਤਨਾਵਾਂ ਕੀਤੀਆਂ, ਉਹਦੀਆਂ ਅੱਖਾਂ ਕੱਢ ਦਿੱਤੀਆਂ, ਪੂਰੇ ਸਰੀਰ ਨੂੰ ਜ਼ਖਮੀ ਕੀਤਾ। ਆਖਰ 'ਚ ਉਹ ਬੇਸਹਾਰਾ ਹੀ ਰਹਿ ਗਿਆ। ਦੁਸ਼ਮਣਾਂ ਦੇ ਵਿੱਚ ਉਸ ਨੂੰ ਆਪਣੇ ਆਪ ਨੂੰ ਮਾਰਨਾ ਪਿਆ। ਮੇਰੇ ਭੈਣੋ ਅਤੇ ਭਰਾਵੋ, ਪਰਮੇਸ਼ਵਰ ਦਾ ਸਾਨੂੰ ਛੱਡ ਦੇਣਾ ਇਹ ਬਿਲਕੁਲ ਠੀਕ ਨਹੀਂ ਆ। ਇਸ ਨਵੇਂ ਸਾਲ 'ਚ ਪਰਮੇਸ਼ਵਰ ਤੋਂ ਬਿਨਾਂ ਤੁਸੀਂ ਅੱਗੇ ਵਧੋ, ਇਹ ਵੀ ਠੀਕ ਨਹੀਂ ਆ। ਤਾਂ ਫਿਰ ਕੀ ਕਰਨਾ? ਇਸ ਭਰਾ ਨੇ ਕੀ ਕੀਤਾ? ਨਾਮਧਾਰੀ ਮਸੀਹ ਦੇ ਰੂਪ 'ਚ ਇਹ ਜੀ ਰਿਹਾ ਸੀ। ਐਸੇ ਸਮੇਂ ਤੇ ਦੂਜੇ ਪਾਸੇ ਉਹਦੀ ਪਤਨੀ ਤਾਂ ਵਿਸ਼ਵਾਸਯੋਗ ਸੱਚੀ ਮਸੀਹ ਦੇ ਰੂਪ 'ਚ ਜੀ ਰਹੀ ਸੀ। ਉਹ ਬਾਰ-ਬਾਰ ਆਪਣੇ ਪਤੀ ਨੂੰ ਪਰਮੇਸ਼ਵਰ ਦੀ ਹਜ਼ੂਰੀ 'ਚ ਲਿਆਉਣ ਦੀ ਕੋਸ਼ਿਸ਼ ਕਰ ਰਹੀ ਸੀ। ਭੈਣੋ ਤੇ ਭਰਾਵੋ, ਜੇ ਤੁਸੀਂ ਸੱਚੀ ਮਸੀਹ ਭੈਣ ਹੋ, ਤੁਹਾਡਾ ਪਤੀ ਜੇ ਨਾਮਧਾਰੀ ਮਸੀਹ ਹੈ, ਪਤੀ ਦੇ ਰੂਪ 'ਚ ਤੁਸੀਂ ਸੱਚੇ ਮਸੀਹ ਹੋ ਅਤੇ ਪਤਨੀ ਨਾਮਧਾਰੀ ਮਸੀਹ ਆ, ਉਸ ਪਤਨੀ ਨੂੰ, ਉਸ ਪਤੀ ਨੂੰ ਪਰਮੇਸ਼ਵਰ ਦੀ ਹਜ਼ੂਰੀ 'ਚ ਲਿਆਉਣ ਦੀ ਜ਼ਿੰਮੇਵਾਰੀ ਪ੍ਰਭੂ ਨੇ ਤੁਹਾਨੂੰ ਦਿੱਤੀ ਆ। ਤੁਹਾਡੇ ਪਰਿਵਾਰ ਦਾ ਉੱਧਾਰ ਤੁਹਾਡੇ ਹੱਥ ਵਿੱਚ ਆ। ਆਪਣੇ ਪਤੀ ਨੂੰ, ਆਪਣੀ ਪਤਨੀ ਨੂੰ ਪ੍ਰਭੂ ਦੀ ਹਜ਼ੂਰੀ 'ਚ ਲਿਆਉਣ ਤੇ ਉਸ ਤੋਂ ਬਾਅਦ ਬੱਚੇ ਵੀ ਪਰਮੇਸ਼ਵਰ ਦੀ ਹਜ਼ੂਰੀ 'ਚ ਆ ਸਕਣਗੇ। ਸੁਣ ਰਹੇ ਹੋ ਪਿਤਾ ਹੋ, ਤੁਸੀਂ ਜੋ ਘਰ ਦੇ ਮੁਖੀਏ ਹੋ, ਘਰ ਦੀ ਅਗਵਾਈ ਕਰਨ ਵਾਲੇ, ਜੇ ਤੁਸੀਂ ਮਨ ਮਰਜ਼ੀ ਨਾਲ ਚੱਲੋਗੇ ਤਾਂ ਸੰਸਾਰ ਦੇ ਮੁਤਾਬਿਕ ਚੱਲੋਗੇ, ਬੱਚੇ ਵੀ ਮਨ ਮਰਜ਼ੀ ਨਾਲ ਜੀਣਗੇ। ਭੈਣੋ ਸੁਣ ਰਹੇ ਹੋ, ਤੁਸੀਂ ਜੋ ਘਰ ਦੇ ਲਈ ਰੌਸ਼ਨੀ ਹੋ, ਜੇ ਆਪ ਹੀ ਤੁਸੀਂ ਹਨੇਰੇ ਦੇ ਨਾਲ ਹੱਥ ਮਿਲਾਓਗੇ, ਆਪ ਹੀ ਪਰਮੇਸ਼ਵਰ ਦੀ ਭੈ ਭਗਤੀ ਤੋਂ ਬਿਨਾਂ ਜੀਓਗੇ ਤਾਂ ਹਮੇਸ਼ਾ ਟੀਵੀ ਵੇਖਦੇ ਹੀ ਆਪਣਾ ਸਮਾਂ ਖਰਾਬ ਕਰਦੇ ਰਹੋਗੇ, ਤਾਂ ਹਮੇਸ਼ਾ ਫਾਲਤੂ ਦੀਆਂ ਗੱਲਾਂ ਵਿੱਚ ਪੈ ਕੇ ਆਪਣੇ ਸਮੇਂ ਨੂੰ ਖਰਾਬ ਕਰਨ ਵਾਲੇ ਹੋ, ਤਾਂ ਜੇ ਤੁਸੀਂ ਐਸੀ ਜ਼ਿੰਦਗੀ ਜੀ ਰਹੇ ਹੋ ਤਾਂ ਤੁਹਾਡੇ ਬੱਚੇ ਵੀ ਇਸੇ ਤਰ੍ਹਾਂ ਜੀਣਗੇ। ਤੁਸੀਂ ਹਮੇਸ਼ਾ ਟੀਵੀ ਤੇ ਲੱਗੇ ਰਹੋਗੇ ਤਾਂ ਉਹ ਸੈੱਲਫੋਨ ਤੇ ਲੱਗੇ ਰਹਿਣਗੇ। ਅੱਜ ਹਰ ਇੱਕ ਪਤੀ, ਹਰ ਇੱਕ ਪਤਨੀ, ਹਰ ਇੱਕ ਪਿਤਾ, ਹਰ ਇੱਕ ਮਾਂ ਜ਼ਿੰਮੇਵਾਰੀ ਤੋਂ ਬਿਨਾਂ ਜੀਣਾ ਹੈ। ਜ਼ਿੰਮੇਵਾਰੀ ਕਿੱਥੋਂ ਆਏਗੀ? ਭਗਤੀ ਤੋਂ ਆਏਗੀ। ਜਿਉਂਦੇ ਪਰਮੇਸ਼ਵਰ ਦੀ ਭਗਤੀ ਦੇ ਦੁਆਰਾ ਜ਼ਿੰਮੇਵਾਰੀ ਆਏਗੀ। ਇਸ ਲਈ ਅੱਜ ਅਸੀਂ ਇੱਕ ਫੈਸਲਾ ਕਰੀਏ। ਪਰਮੇਸ਼ਵਰ ਤੋਂ ਦੂਰ ਜੀਣ ਵਾਲਾ ਪਤੀ ਹੋ ਸਕਦਾ, ਪਤਨੀ ਹੋ ਸਕਦੀ ਆ, ਬੱਚੇ ਹੋ ਸਕਦੇ ਆ, ਪਰਮੇਸ਼ਵਰ ਦੀ ਹਜ਼ੂਰੀ 'ਚ ਲਿਆਉਣ ਦੇ ਲਈ ਅੱਜ ਅਸੀਂ ਕਮਰ ਕੱਸ ਲਈਏ। ਸਭ ਤੋਂ ਪਹਿਲਾਂ ਕੀ ਕਰਨਾ ਹੈ? ਪ੍ਰਾਰਥਨਾ। ਪਰਮੇਸ਼ਵਰ ਤੋਂ ਦੂਰ ਹੋ ਰਹੇ ਪਤੀ ਦੇ ਲਈ, ਪਤਨੀ ਲਈ, ਬੱਚਿਆਂ ਦੇ ਲਈ ਤੁਸੀਂ ਰੋ ਕੇ ਪ੍ਰਾਰਥਨਾ ਕਰਨੀ ਆ। ਪ੍ਰਭੂ ਦੀ ਹਜ਼ੂਰੀ 'ਚ ਗੋਡੇ ਟੇਕ ਕੇ ਪ੍ਰਾਰਥਨਾ ਕਰਨੀ ਆ, ਉਹਨਾਂ ਦੇ ਉੱਧਾਰ ਲਈ ਪ੍ਰਾਰਥਨਾ ਕਰਨੀ ਆ। ਉਸ ਪਤਨੀ ਦੀ ਕੀਤੀ ਗਈ ਪ੍ਰਾਰਥਨਾ ਨੂੰ ਪਰਮੇਸ਼ਵਰ ਨੇ ਸੁਣਿਆ। ਪਤਨੀ ਦੇ ਨਾਲ ਪਤੀ ਵੀ ਪ੍ਰਭੂ ਦੀ ਹਜ਼ੂਰੀ ਦੇ ਵਿੱਚ ਆਇਆ। ਪਰਮੇਸ਼ਵਰ ਦੀ ਹਜ਼ੂਰੀ ਚ ਆਉਣ ਤੋਂ ਬਾਅਦ ਪਰਮੇਸ਼ਵਰ ਨੇ ਉਹਦੇ ਨਾਲ ਗੱਲ ਕੀਤੀ। ਇਸ ਲਈ ਧਿਆਨ ਦਿਓ, ਮੰਨ ਲਓ ਕਿ ਕੋਈ ਰੋਗ ਆ, ਕੋਈ ਬਿਮਾਰੀ ਆ, ਉਹ ਬਿਮਾਰੀ ਤੇ ਰੋਗ ਨੇ ਠੀਕ ਹੋਣਾ ਹੈ ਤਾਂ ਯੂਟਿਊਬ ਤੇ ਯੂਟਿਊਬ ਤੇ ਦੇਖ ਕੇ ਇਹ ਬਿਮਾਰੀ ਹੋ ਗਈ, ਇਹਦੇ ਲਈ ਕਿਹੜੀ ਦਵਾਈ ਖਾਣੀ ਆ, ਕਿਵੇਂ ਦਵਾਈ ਲੈਣੀ ਆ, ਕਿਹੜੀ ਦਵਾਈ ਲੈਣੀ ਆ, ਇਹ ਸੋਚ ਕੇ ਅੱਜ ਕਈ ਲੋਕ ਸਿਹਤ ਨਾਲ ਸੰਬੰਧੀ ਚੀਜ਼ਾਂ ਯੂਟਿਊਬ ਤੇ ਦੇਖ ਰਹੇ ਆ, ਚੀਜ਼ਾਂ ਨੂੰ ਗੂਗਲ ਤੇ ਲੱਭ ਰਹੇ ਆ। ਭੈਣੋ ਅਤੇ ਭਰਾਵੋ, ਆਪਣੇ ਜੀਵਨ ਦੀਆਂ ਸਮੱਸਿਆਵਾਂ ਨੂੰ ਕਿਤੇ ਹੋਰ ਲਿਜਾ ਕੇ ਦੱਸੋਗੇ ਤਾਂ ਉਹ ਦੂਰ ਨਹੀਂ ਹੋਣਗੀਆਂ। ਫਿਰ ਜੇ ਪਰਮੇਸ਼ਵਰ ਜਿਸ ਨੇ ਤੁਹਾਨੂੰ ਬਣਾਇਆ ਉਹਦੇ ਕੋਲ ਲਿਆਉਂਗੇ ਤਾਂ ਹੀ ਤੁਹਾਡੀਆਂ ਸਮੱਸਿਆ ਨਾਲ ਭਰੇ ਹੋਏ ਜੀਵਨ ਨੂੰ ਜੋ ਸੁਧਾਰ ਸਕਦਾ ਹੈ ਉਹ ਪਰਮੇਸ਼ਵਰ ਪ੍ਰਭੂ ਯੀਸ਼ੂ ਮਸੀਹ ਆ। ਜੇ ਸਿਹਤ ਠੀਕ ਨਹੀਂ ਹੈ ਤਾਂ ਡਾਕਟਰ ਦੇ ਕੋਲ ਜਾਣਾ ਹੈ। ਡਾਕਟਰ ਦੇ ਕੋਲ ਜਾਣ ਤੇ ਕੀ ਸਿਹਤ ਠੀਕ ਹੋ ਜਾਏਗੀ? ਨਹੀਂ ਹੋਏਗੀ। ਫਿਰ ਡਾਕਟਰ ਤੁਹਾਨੂੰ ਜਾਂਚ ਕੇ, ਤੁਹਾਨੂੰ ਪਰਖ ਕੇ, ਉਸ ਤੋਂ ਬਾਅਦ ਤੁਹਾਡੀ ਬਿਮਾਰੀ ਨੂੰ ਜਾਂਚ ਕੇ, ਫਿਰ ਉਸ ਤੋਂ ਬਾਅਦ ਉਹ ਦਵਾਈਆਂ ਤੁਹਾਨੂੰ ਲਿਖ ਕੇ ਦਿੰਦਾ ਹੈ।
ਉਸੇ ਤਰ੍ਹਾਂ ਤੁਸੀਂ ਆਪਣੇ ਪਤੀ ਨੂੰ ਹੋ ਸਕਦਾ, ਪਤਨੀ ਨੂੰ ਹੋ ਸਕਦਾ, ਤੁਹਾਡੇ ਬੱਚਿਆਂ ਨੂੰ ਹੋ ਸਕਦਾ ਹੈ, ਪਰਮੇਸ਼ਵਰ ਦੇ ਮੰਦਰ 'ਚ ਜਦ ਲਿਆਉਂਦੇ ਹੋ, ਪਰਮੇਸ਼ਵਰ ਨੂੰ ਪਤਾ ਤੁਹਾਡੇ ਪਤੀ ਦਾ ਦਿਲ ਕਿਸ ਤਰ੍ਹਾਂ ਹੈ, ਤੁਹਾਡੀ ਪਤਨੀ ਦਾ ਦਿਲ ਕਿਸ ਤਰ੍ਹਾਂ ਦਾ ਹੈ, ਤੁਹਾਡੇ ਬੱਚਿਆਂ ਦਾ ਦਿਲ ਕਿਸ ਤਰ੍ਹਾਂ ਦਾ ਹੈ। ਉਹਨਾਂ ਦੇ ਲਈ ਜੋ ਵੀ ਜ਼ਰੂਰੀ ਆ, ਉਸ ਵਚਨ ਰੂਪੀ ਦਵਾਈ ਨੂੰ ਪਰਮੇਸ਼ਵਰ ਕੀ ਕਰੇਗਾ? ਉਸ ਵਿਅਕਤੀ ਨੂੰ ਦੇਵੇਗਾ। ਜਿਵੇਂ ਹੀ ਪਰਮੇਸ਼ਵਰ ਦਾ ਵਚਨ ਤੁਹਾਡੇ ਦਿਲ ਨੂੰ ਛੂਏਗਾ, ਪਰਮੇਸ਼ਵਰ ਦੁਆਰਾ ਸਿਰਜਿਆ ਗਿਆ ਤੁਹਾਡਾ ਜੀਵਨ ਪ੍ਰਭਾਵਿਤ ਹੋਏਗਾ, ਅਸਰਦਾਰ ਹੋਏਗਾ। ਉਸ ਵਚਨ ਨੂੰ ਜਦੋਂ ਗ੍ਰਹਿਣ ਕਰੋਗੇ, ਜਦੋਂ ਵਚਨ ਦੇ ਪ੍ਰਤੀ ਤੁਸੀਂ ਪ੍ਰਤੀਕਿਰਿਆ ਦਿਖਾਓਗੇ, ਆਪਣਾ ਜੀਵਨ ਪ੍ਰਭੂ ਨੂੰ ਅਰਪਣ ਕਰੋਗੇ, ਤਾਂ ਅਦਭੁਤ ਬਦਲਾਵ ਨੂੰ ਉਹ ਪਤੀ, ਉਹ ਪਤਨੀ ਆਪਣੀਆਂ ਅੱਖਾਂ ਨਾਲ ਸਭ ਵੇਖਣਗੇ। ਇਸ ਤੋਂ ਪਹਿਲਾਂ ਇਸ ਨਵੇਂ ਸਾਲ ਦੇ ਵਿੱਚ ਤੁਹਾਡੀ ਜੋ ਜ਼ਿੰਮੇਵਾਰੀ ਆ, ਆਪਣੇ ਪਰਿਵਾਰ ਨੂੰ ਉੱਧਾਰ 'ਚ ਲਿਆਉਣਾ ਹੈ। ਜੇਲ੍ਹ ਦੇ ਥਾਣੇਦਾਰ ਨੂੰ ਉਹਨਾਂ ਨੇ ਪੌਲੁਸ ਨੂੰ ਕਿਹਾ, ਸੱਜਣੋ, ਉੱਧਾਰ ਪਾਉਣ ਦੇ ਲਈ ਦੱਸੋ ਮੈਂ ਕੀ ਕਰਾਂ? ਸੁਣ ਕੇ ਪੌਲੁਸ ਨੇ ਕੀ ਕਿਹਾ? ਪ੍ਰਭੂ ਯੀਸ਼ੂ ਮਸੀਹ ਤੇ ਵਿਸ਼ਵਾਸ ਕਰੋ ਤਾਂ ਤੂੰ ਅਤੇ ਤੇਰਾ ਘਰਾਣਾ ਕੀ ਕਿਹਾ? ਉੱਧਾਰ ਪਾਏਗਾ। ਯੀਸ਼ੂ ਤੇ ਵਿਸ਼ਵਾਸ ਕਰਨਾ ਹੀ ਤੁਹਾਨੂੰ ਉੱਧਾਰ ਦਿਲਵਾਉਂਦਾ ਹੈ। ਜੇ ਉੱਧਾਰ ਪਾਉਣਾ ਹੈ ਤਾਂ ਸੁਸਮਾਚਾਰ ਸੁਣਨਾ, ਸੁਸਮਾਚਾਰ ਸੁਣਨਾ ਹੈ ਤਾਂ ਵਚਨ ਸੁਣਨਾ ਹੈ। ਉਸ ਵਚਨ ਨੂੰ ਸੁਣਨ ਦਾ ਮੌਕਾ ਆਪਣੇ ਪਤੀ, ਆਪਣੀ ਪਤਨੀ, ਆਪਣੇ ਬੱਚਿਆਂ ਨੂੰ ਤੁਸੀਂ ਦੇਣਾ ਹੈ, ਦੇਣਾ ਹੈ। ਉਸ ਪਤਨੀ ਨੇ ਕੀ ਕੀਤਾ? ਆਪਣੇ ਪਤੀ ਨੂੰ ਪ੍ਰਭੂ ਦੀ ਹਜ਼ੂਰੀ 'ਚ ਲਿਆਈ। ਜਿਵੇਂ ਉਹ ਪ੍ਰਭੂ ਦੀ ਹਜ਼ੂਰੀ 'ਚ ਆਈ, ਕਲਵਰੀ ਟੈਂਪਲ ਦੇ ਵਿੱਚ ਜਿਉਂਦਾ ਪਰਮੇਸ਼ਵਰ ਹੈ। ਉਹ ਜਿਉਂਦਾ ਪਰਮੇਸ਼ਵਰ ਆਪਣੇ ਵਚਨ ਦੇ ਦੁਆਰਾ ਗੱਲ ਕਰਦਾ ਹੈ। ਉਸ ਦਿਨ ਜਦ ਪਰਮੇਸ਼ਵਰ ਨੇ ਉਹਦੇ ਪਤੀ ਨਾਲ ਗੱਲ ਕੀਤੀ, ਪਰਮੇਸ਼ਵਰ ਦੀਆਂ ਗੱਲਾਂ ਸੁਣ ਕੇ ਉਹਦੇ ਪਤੀ, ਉਹਦਾ ਜੀਵਨ ਪਰਮੇਸ਼ਵਰ ਤੋਂ ਕਿੰਨਾ ਦੂਰ ਸੀ, ਕਿੰਨਾ ਖਰਾਬ ਹੋ ਰਿਹਾ ਸੀ, ਉਹਦੀ ਕੀਮਤ ਕਿੰਨੀ ਆ, ਸਮਝ ਗਿਆ। ਕੀਮਤੀ ਜੀਵਨ ਮੈਂ ਜੀਣਾ ਸੀ ਅਤੇ ਮੈਂ ਵਿਅਰਥ ਜੀਵਨ ਜੀ ਰਿਹਾ ਹਾਂ। ਇਹ ਸੋਚ ਕੇ ਪਸ਼ਚਾਤਾਪ ਕੀਤਾ। ਜਦ ਪਰਮੇਸ਼ਵਰ ਨੇ ਆਪਣੇ ਵਚਨ ਦੇ ਦੁਆਰਾ ਉਹਦੇ ਨਾਲ ਗੱਲਬਾਤ ਕੀਤੀ, ਉਹ ਭਾਈ ਨੇ ਆਪਣਾ ਜੀਵਨ ਪ੍ਰਭੂ ਨੂੰ ਅਰਪਣ ਕੀਤਾ। ਅਤੇ ਫਿਰ ਉਸ ਤੋਂ ਬਾਅਦ ਕੀ ਹੋਇਆ? ਜਿਵੇਂ ਹੀ ਮੈਂ ਆਪਣਾ ਜੀਵਨ ਪ੍ਰਭੂ ਨੂੰ ਦਿੱਤਾ, ਪਰਿਵਾਰ ਨਾਲ ਪਰਮੇਸ਼ਵਰ ਦੀ ਆਰਾਧਨਾ ਕਰਨ ਲੱਗਾ, ਤਾਂ ਇਸ ਨਵੇਂ ਸਾਲ 'ਚ ਕਲੀਸਿਆ ਪਰਿਵਾਰ ਨਾਲ ਮਿਲ ਕੇ ਪ੍ਰਾਰਥਨਾ ਕਰੋ। ਪਤੀਓ, ਪਤਨੀਓ, ਬੱਚਿਓ, ਪਰਿਵਾਰ ਨਾਲ ਮਿਲ ਕੇ ਪ੍ਰਾਰਥਨਾ ਕਰਨ ਤੇ ਆਸ਼ੀਸ਼ਾ। ਪੰਜ ਵਜੇ ਤੋਂ ਛੇ ਵਜੇ ਤੱਕ ਇੱਕ ਘੰਟਾ ਪ੍ਰਭੂ ਨਾਲ ਬਿਤਾਇਆ। ਜੇ ਤੁਹਾਨੂੰ ਦੇਰੀ ਨਾਲ ਸੌਣਾ ਪੈਂਦਾ ਹੈ, ਜੋ ਤੁਸੀਂ ਨੌਕਰੀ ਕਰਦੇ ਹੋ, ਅਗਰ ਉਹਦੇ ਕਾਰਨ ਲੇਟ ਘਰ ਆਉਂਦੇ ਹੋ, ਤਾਂ ਅਗਰ ਉਹ ਥੋੜਾ ਮੁਸ਼ਕਿਲ ਹੈ ਤਾਂ ਸਵੇਰ ਛੇ ਵਜੇ ਤੋਂ ਸੱਤ ਵਜੇ ਤੱਕ ਇੱਕ ਘੰਟਾ ਪ੍ਰਭੂ ਨਾਲ ਬਿਤਾਓ। ਕਿਉਂਕਿ ਜਦੋਂ ਤੁਸੀਂ ਆਪਣੇ ਜੀਵਨ ਦੇ ਪਹਿਲੇ ਘੰਟੇ ਪਰਮੇਸ਼ਵਰ ਨੂੰ ਦਓਗੇ, ਮਰਕੁਸ ਉਸ ਦਾ ਪਹਿਲਾ ਅਧਿਆਇ ਪੈਂਤੀਵੇਂ ਵਚਨ ਤੋਂ ਵੇਖੋ, ਯੀਸ਼ੂ ਮਸੀਹ ਤੜਕੇ ਹੀ ਉੱਠ ਕੇ, ਕਦੋਂ ਉੱਠੇ? ਤੜਕੇ ਹੀ ਉੱਠ ਕੇ, ਦਿਨ ਨਿਕਲਣ ਤੋਂ ਬਹੁਤ ਪਹਿਲਾਂ ਉਹ ਉੱਠ ਕੇ ਨਿਕਲਿਆ। ਪ੍ਰਭੂ ਦਾ ਕੋਈ ਘਰ ਨਹੀਂ ਸੀ, ਉਹਦੀ ਕੋਈ ਜਗ੍ਹਾ ਨਹੀਂ ਸੀ। ਪ੍ਰਭੂ ਜੈਤੂਨ ਦੇ ਪਹਾੜ ਤੇ ਜਾ ਕੇ ਗਤਸਮਨੀ ਬਾਗ 'ਚ ਸੌਂਦੇ ਸੀ।
ਲੋਮੜੀਆਂ ਦੇ ਫੱਟ ਅਤੇ ਪੰਛੀਆਂ ਦੇ ਬਸੇਰੇ ਆ, ਪਰ ਮਨੁੱਖ ਦੇ ਪੁੱਤਰ ਦੇ ਲਈ ਸਿਰ ਢੱਕਣ ਦੀ ਜਗ੍ਹਾ ਵੀ ਨਹੀਂ ਆ। ਇਹ ਬਾਈਬਲ 'ਚ ਆ। ਇਸ ਲਈ ਤੜਕੇ ਹੀ ਉੱਠ ਕੇ ਪ੍ਰਭੂ ਜੰਗਲ ਦੇ ਵਿੱਚ ਕਿੱਥੇ ਜਾਇਆ ਕਰਦੇ ਸੀ? ਜੰਗਲੀਆਂ ਥਾਵਾਂ ਤੇ ਜਾ ਕੇ ਉੱਥੇ ਪ੍ਰਾਰਥਨਾ ਕੀਤੀ ਲਿਖਿਆ ਹੈ ਜਾਂ ਕਰਨ ਲੱਗਾ ਲਿਖਿਆ ਹੈ? ਕੀ ਲਿਖਿਆ ਹੈ? ਕਰਨ ਲੱਗਾ, ਯਾਨੀ ਇੱਕ ਦਿਨ ਉੱਠ ਕੇ ਇੱਕ ਦਿਨ ਪ੍ਰਾਰਥਨਾ ਕਰਕੇ, ਹਾਂ ਬਸ ਇਹ ਇੱਕ ਮਹੀਨੇ ਦੇ ਲਈ ਹੁਣ ਕਾਫੀ ਆ। ਇਸ ਤਰ੍ਹਾਂ ਨਾ ਸੋਚੋ। ਇੱਕ ਦਿਨ ਤੁਸੀਂ ਰੋਟੀ ਖਾ ਕੇ ਬਸ ਇਸ ਪੂਰੇ ਮਹੀਨੇ ਲਈ ਕਾਫੀ ਆ ਕਹੋਗੇ? ਟਰਾਈ ਕਰੋ। ਖਾਣ ਦੇ ਵਿਸ਼ੇ 'ਚ ਇੱਕ ਵਾਰ ਖਾ ਕੇ ਅਸੀਂ ਸੋਚਦੇ ਹਾਂ ਕਿ ਪੂਰਾ ਮਹੀਨਾ ਚੱਲ ਜਾਏਗਾ। ਜਿਸ ਸਮੇਂ ਦਾ ਉਸ ਸਮੇਂ ਲਈ ਚਾਹੀਦਾ, ਜਿਸ ਦਿਨ ਦੇ ਲਈ ਚਾਹੀਦਾ ਹੈ। ਇਸ ਲਈ ਭੈਣੋ ਤੇ ਭਰਾਵੋ, ਤੜਕੇ ਹੀ ਉੱਠ ਕੇ ਹਰ ਰੋਜ਼ ਪਹਿਲਾ ਇੱਕ ਘੰਟਾ ਪ੍ਰਭੂ ਨੂੰ ਦਈਏ। ਪਤਨੀ ਦੇ ਰੂਪ 'ਚ ਉੱਠੀਏ, ਪਤੀ ਦੇ ਰੂਪ 'ਚ ਤੁਸੀਂ ਉੱਠਣਾ ਹੈ, ਪਤੀ ਪਤਨੀ ਦੋਨਾਂ ਨੇ ਉੱਠਣਾ ਹੈ, ਬੱਚਿਆਂ ਨੇ ਵੀ ਉੱਠਣਾ ਹੈ। ਉੱਠ ਕੇ ਪਹਿਲਾ ਇੱਕ ਘੰਟਾ ਪ੍ਰਭੂ ਨਾਲ ਬਿਤਾਉਣਾ ਹੈ। ਤੁਹਾਡਾ ਦਿਨ ਪ੍ਰਭੂ ਦੀ ਸਤੂਤੀ ਕਰਦੇ ਹੋਏ ਸ਼ੁਰੂ ਹੋਵੇ। ਤੁਹਾਡਾ ਦਿਨ ਪ੍ਰਭੂ ਦੇ ਵਚਨ ਦਾ ਧਿਆਨ ਕਰਦਾ ਹੋਇਆ ਸ਼ੁਰੂ ਹੋਵੇ। ਤੁਹਾਡਾ ਦਿਨ ਪ੍ਰਭੂ ਦੇ ਵਚਨ ਨੂੰ ਸੁਣਦੇ ਹੋਏ ਹੀ ਸ਼ੁਰੂ ਹੋਵੇ। ਤੁਹਾਡਾ ਦਿਨ ਪ੍ਰਭੂ ਦੀ ਹਜ਼ੂਰੀ 'ਚ ਪ੍ਰਾਰਥਨਾ ਕਰਦੇ ਹੀ ਸ਼ੁਰੂ ਹੋਵੇ। ਤੁਹਾਡੇ ਜੀਵਨ 'ਚ ਸ਼ੈਤਾਨ ਦੀ ਲਿਆਉਣ ਵਾਲੀ ਹਰ ਇੱਕ ਗੜਬੜੀ ਨੂੰ ਅਤੇ ਸ਼ੈਤਾਨ ਦੀ ਹਰ ਇੱਕ ਮੁਸੀਬਤ ਦਾ ਜੋ ਸਾਹਮਣਾ ਕਰ ਸਕਦਾ, ਉਹ ਪ੍ਰਾਰਥਨਾ ਜੀਵਨ ਹੀ ਆ। ਤੁਸੀਂ ਵਧੀਆ ਰਹੋ, ਤੁਹਾਡਾ ਪਰਿਵਾਰ ਸੁਰੱਖਿਅਤ ਰਵੇ, ਤੁਹਾਡੇ ਬੱਚਿਆਂ ਦਾ ਭਵਿੱਖ ਸੁਨਹਿਰਾ ਹੋਵੇ। ਪਰਮੇਸ਼ਵਰ ਚਾਹੁੰਦੇ ਆ, ਇਸ ਲਈ ਹਰ ਰੋਜ਼ ਇੱਕ ਘੰਟਾ ਪਰਮੇਸ਼ਵਰ ਨਾਲ ਬਿਤਾਉਣਾ ਹੈ। ਇਸ ਤਰ੍ਹਾਂ ਸੱਦਾ ਦੇ ਰਹੇ ਆ। ਤੁਹਾਡੇ ਵਿੱਚੋਂ ਕਿੰਨੇ ਪ੍ਰਤੀਕਿਰਿਆ ਦਿਖਾਉਣਗੇ? ਕਿੰਨੇ ਲੋਕ ਇਸ ਸੱਦੇ ਨੂੰ ਗ੍ਰਹਿਣ ਕਰਨਗੇ? ਇੱਕ ਵਾਰ ਹੱਥ ਦਿਖਾਓਗੇ? ਹਰ ਇੱਕ ਜਨ ਆਪਣੇ ਆਪਣੇ ਘਰ 'ਚ ਪਹਿਲਾ ਇੱਕ ਘੰਟਾ ਪ੍ਰਭੂ ਨਾਲ ਬਿਤਾਉਣ ਦੇ ਲਈ ਕਮਰ ਕਸੋ। ਹੱਥ ਦਿਖਾਉਣੇ ਬੜੇ ਆਸਾਨ ਆ, ਪਰ ਚਾਦਰ ਨੂੰ ਸਾਈਡ ਤੇ ਰੱਖ ਕੇ ਉੱਠਣਾ ਬਹੁਤ ਮੁਸ਼ਕਲ ਆ। ਵਿਆਹ ਨੂੰ ਹੋਏ ਦਸ ਸਾਲ ਹੋ ਗਏ, ਪਰ ਤੁਸੀਂ ਹਜੇ ਵੀ ਜਲਦੀ ਨਹੀਂ ਉੱਠਦੇ। ਤੁਹਾਡੀ ਪਤਨੀ ਨੂੰ ਪਤਾ ਤੁਸੀਂ ਕਿੰਨੇ ਆਲਸੀ ਹੋ। ਵਿਆਹ ਨੂੰ ਹੋਏ ਪੱਚੀ ਸਾਲ ਹੋ ਗਏ, ਪਰ ਹਜੇ ਤੁਸੀਂ ਜਲਦੀ ਨਹੀਂ ਉੱਠਦੇ ਹੋ। ਤੁਹਾਡੇ ਪਤੀ ਨੂੰ ਪਤਾ ਤੁਸੀਂ ਕਿੰਨੇ ਆਲਸੀ ਹੋ। ਤੁਹਾਨੂੰ ਦੋਨਾਂ ਨੂੰ ਵੇਖ ਕੇ ਬੱਚੇ ਕੀ ਕਰਨਗੇ ਦੱਸੋ? ਉਹ ਵੀ ਇਸੇ ਤਰ੍ਹਾਂ ਹੋਣਗੇ। ਪਰ ਤੁਸੀਂ ਇਸ ਜੀਵਨ ਦੀ ਪ੍ਰਣਾਲੀ ਨੂੰ ਬਦਲ ਲਓ। ਇੱਕ ਵਧੀਆ ਪਰਿਵਾਰ ਪ੍ਰਣਾਲੀ ਨੂੰ ਅਸੀਂ ਬਣਾ ਲਈਏ। ਤੜਕੇ ਉੱਠ ਕੇ ਪ੍ਰਭੂ ਨਾਲ ਸਮਾਂ ਬਿਤਾਈਏ। ਉਹ ਭਾਈ ਉਹੀ ਕਹਿ ਰਿਹਾ, ਇੱਕ ਸਮੇਂ ਮੈਂ ਬਾਈਬਲ ਪੜ੍ਹਨੀ ਸ਼ੁਰੂ ਕੀਤੀ ਅਤੇ ਮੈਂ ਨਾਮਧਾਰੀ ਮਸੀਹ ਸੀ, ਲੇਕਿਨ ਹੁਣ ਆਪਣਾ ਜੀਵਨ ਮੈਂ ਪ੍ਰਭੂ ਨੂੰ ਅਰਪਣ ਕਰ ਦਿੱਤਾ। ਕਾਹਦੇ ਲਈ? ਉਹ ਪਰਮੇਸ਼ਵਰ ਦੇ ਭਵਨ 'ਚ ਆਇਆ। ਕਿਸ ਤਰ੍ਹਾਂ? ਉਹਦੀ ਪਤਨੀ ਉਸ ਨੂੰ ਲੈ ਕੇ ਆਈ। ਇਹੀ ਕਰਨ ਲਈ ਕਹਿ ਰਿਹਾ, ਇਸ ਨਵੇਂ ਸਾਲ 'ਚ ਪਰਮੇਸ਼ਵਰ ਤੋਂ ਦੂਰ ਹੋ ਰਹੇ ਤੁਹਾਡੇ ਪਤੀ ਨੂੰ, ਪਰਮੇਸ਼ਵਰ ਤੋਂ ਦੂਰ ਹੋਈ ਤੁਹਾਡੀ ਪਤਨੀ ਨੂੰ, ਪਰਮੇਸ਼ਵਰ ਤੋਂ ਦੂਰ ਹੋਏ ਤੁਹਾਡੇ ਬੱਚਿਆਂ ਨੂੰ ਜ਼ਰੂਰ ਬੇਨਤੀ ਕਰਕੇ ਪ੍ਰਾਰਥਨਾ ਨਾਲ ਪ੍ਰਭੂ ਦੀ ਹਜ਼ੂਰੀ 'ਚ ਲਿਆਓ। ਜਾਣਦੇ ਹੋ ਕਿਉਂ? ਉੱਧਾਰ ਨਾ ਪਾਉਣ ਤੇ ਤੁਹਾਡਾ ਪਤੀ ਤੁਹਾਨੂੰ ਨਰਕ ਦਿਖਾਏਗਾ। ਉੱਧਾਰ ਨਾ ਪਾਉਣ ਤੇ ਤੁਹਾਡੀ ਪਤਨੀ ਤੁਹਾਨੂੰ ਨਰਕ ਵਿਖਾਏਗੀ। ਉੱਧਾਰ ਨਾ ਪਾਉਣ ਤੇ ਤੁਹਾਡੇ ਬੱਚੇ ਤੁਹਾਨੂੰ ਪਰੇਸ਼ਾਨ ਕਰਨਗੇ। ਜੇ ਹੁਣ ਉੱਧਾਰ ਪਾਉਣਗੇ ਤਾਂ ਤੁਹਾਡੇ ਪਰਿਵਾਰ 'ਚ ਸ਼ਾਂਤੀ ਰਹੇਗੀ, ਤੁਸੀਂ ਖੁਸ਼ ਰਹੋਗੇ। ਇਸ ਲਈ ਜੇ ਤੁਸੀਂ ਸ਼ਾਂਤੀ ਨਾਲ ਰਹਿਣਾ ਹੈ, ਜੇ ਚਾਹੁੰਦੇ ਹੋ ਤੁਹਾਡੇ ਪਰਿਵਾਰ 'ਚ ਸ਼ਾਂਤੀ ਰਵੇ, ਸਭ ਤੋਂ ਪਹਿਲਾਂ ਤੁਹਾਡਾ ਪਰਿਵਾਰ ਉੱਧਾਰ ਪਾਵੇ। ਉੱਧਾਰ ਪਾਉਣਾ ਹੈ ਤਾਂ ਉੱਧਾਰ ਦੇ ਸੁਸਮਾਚਾਰ ਨੂੰ ਸੁਣਨਾ, ਉੱਧਾਰ ਦੇ ਸੁਸਮਾਚਾਰ ਨੂੰ ਸੁਣਨਾ ਹੈ ਤਾਂ ਜਿੱਥੇ ਖਰਾ ਵਚਨ ਸੁਣਾਇਆ ਜਾਂਦਾ ਹੈ, ਜਿੱਥੇ ਵਚਨ ਜਿਸ ਤਰ੍ਹਾਂ ਹੈ ਉਸੇ ਤਰ੍ਹਾਂ ਦੱਸਿਆ ਜਾਂਦਾ ਹੈ। ਸਾਡੇ ਕਲਵਰੀ ਟੈਂਪਲ 'ਚ ਤੁਹਾਡਾ ਪਤੀ, ਤੁਹਾਡੀ ਪਤਨੀ, ਤੁਹਾਡੇ ਬੱਚੇ ਵਚਨ ਸੁਣ ਸਕੇ, ਉਹਨਾਂ ਨੂੰ ਲੈ ਕੇ ਆਓ। ਇੱਕ ਐਤਵਾਰ ਆ ਕੇ ਦੂਸਰੇ ਐਤਵਾਰ ਨਾ ਆਉਣ ਵਾਲੇ, ਉਸ ਆਤਮਿਕ ਕਮਜ਼ੋਰੀ ਤੋਂ ਉਹਨਾਂ ਨੇ ਜਿੱਤ ਪਾਈ। ਪਰਮੇਸ਼ਵਰ ਨੇ ਸਾਨੂੰ ਸੱਤ ਦਿਨ ਦਿੱਤੇ। ਉਹਨਾਂ ਸੱਤ ਦਿਨਾਂ ਚੋਂ ਇੱਕ ਦਿਨ ਨੂੰ ਆਪਣੇ ਲਈ ਪ੍ਰਭੂ ਨੇ ਅਲੱਗ ਕੀਤਾ। ਉਹ ਇੱਕ ਦਿਨ ਵਿਸ਼ਰਾਮ ਦਾ ਦਿਨ ਹੈ। ਮਸੀਹਾਂ ਦੇ ਰੂਪ 'ਚ ਅਸੀਂ ਪਰਮੇਸ਼ਵਰ ਦੇ ਘਰ 'ਚ ਪਰਮੇਸ਼ਵਰ ਦੀ ਆਰਾਧਨਾ ਕਰਨ ਦੇ ਲਈ ਐਤਵਾਰ ਨੂੰ ਪੁਨਰ ਉਥਾਨ ਦੇ ਰੂਪ 'ਚ ਪ੍ਰਭੂ ਦਾ ਦਿਨ ਜਾਣ ਕੇ ਪ੍ਰਭੂ ਦੀ ਹਜ਼ੂਰੀ 'ਚ ਆ ਕੇ ਉਹਦੀ ਆਰਾਧਨਾ ਕਰ ਰਹੇ। ਸੱਤ ਦਿਨਾਂ 'ਚ ਛੇ ਦਿਨ ਤੁਸੀਂ ਕੰਮ ਕਰੋ, ਆਪਣਾ ਕਾਰੋਬਾਰ ਕਰੋ, ਆਪਣੀ ਪੜ੍ਹਾਈ 'ਚ ਮਿਹਨਤ ਕਰੋ, ਪਰ ਇੱਕ ਦਿਨ ਪੱਕੇ ਤੌਰ ਤੇ ਪਰਮੇਸ਼ਵਰ ਦੇ ਵਚਨ ਦੇ ਅਨੁਸਾਰ ਆਤਮਾ ਤੇ ਸੱਚਾਈ ਨਾਲ ਪਰਮੇਸ਼ਵਰ ਦੀ ਆਰਾਧਨਾ ਕਰਨ ਦੇ ਲਈ ਤੁਸੀਂ ਪਰਮੇਸ਼ਵਰ ਦੀ ਹਜ਼ੂਰੀ 'ਚ ਆਓ। ਉਸ ਸੱਤਵੇਂ ਦਿਨ ਪਰਮੇਸ਼ਵਰ ਸਾਨੂੰ ਆਸ਼ੀਸ਼ ਦੇਵੇਗਾ। ਆਓ ਵੇਖੀਏ ਉਤਪਤੀ ਦੂਸਰਾ ਅਧਿਆਇ ਦੂਸਰਾ ਵਚਨ। ਅਤੇ ਉਸਨੇ ਆਪਣੇ ਕੀਤੇ ਹੋਏ ਸਾਰੇ ਕੰਮ ਤੋਂ ਸੱਤਵੇਂ ਦਿਨ ਆਰਾਮ ਕਰਕੇ ਕਿੰਨੇ ਦਿਨ ਦੇ ਅੰਦਰ ਪੂਰਾ ਕੀਤਾ? ਸੱਤ ਦਿਨਾਂ ਦੇ ਅੰਦਰ। ਤੁਹਾਡੇ ਕਿੰਨੇ ਵੀ ਕੰਮ ਹੋਵੇ, ਕੋਈ ਵੀ ਕੰਮ ਹੋਵੇ, ਐਤਵਾਰ ਤੋਂ ਪਹਿਲਾਂ ਹੀ ਪੂਰੇ ਕਰ ਲਵੋ। ਕੋਈ ਵੀ ਜ਼ਿੰਮੇਵਾਰੀ ਉਹ ਐਤਵਾਰ ਤੋਂ ਪਹਿਲਾਂ ਪੂਰੀ ਕਰ ਲਿਓ। ਪਰਮੇਸ਼ਵਰ ਨੇ ਪਰ ਸੱਤਵੇਂ ਦਿਨ ਆਪਣੇ ਕੰਮ ਨੂੰ ਪੂਰਾ ਕਰਕੇ ਸੱਤਵੇਂ ਦਿਨ ਪਰਮੇਸ਼ਵਰ ਨੇ ਕੀ ਕੀਤਾ? ਵਿਸ਼ਰਾਮ ਕੀਤਾ। ਸੱਤਵੇਂ ਦਿਨ ਪਰਮੇਸ਼ਵਰ ਵੀ ਕੰਮ ਨਹੀਂ ਕਰਦਾ। ਤੁਸੀਂ ਕੰਮ ਹੱਥ 'ਚ ਨਾ ਲਓ। ਕਈ ਲੋਕ ਕਈ ਵਾਰ ਕਹਿੰਦੇ ਆ, ਹਾਂ ਮੇਰੇ ਕਾਰੋਬਾਰ 'ਚ ਐਤਵਾਰ ਨੂੰ ਚੰਗੀ ਸੇਲ ਹੁੰਦੀ ਆ। ਇਹ ਸ਼ੈਤਾਨ ਦਾ ਦਿੱਤਾ ਗਿਆ ਚਾਰਾ ਹੈ। ਕੀ ਆ? ਸ਼ੈਤਾਨ ਦਾ ਪਾਇਆ ਗਿਆ ਚਾਰਾ। ਪਰਮੇਸ਼ਵਰ ਤੋਂ ਤੁਹਾਨੂੰ ਦੂਰ ਕਰਨ ਦੇ ਲਈ ਐਤਵਾਰ ਨੂੰ ਤੁਹਾਨੂੰ ਜ਼ਿਆਦਾ ਫਾਇਦਾ ਦੇਣਾ ਹੈ। ਨੌਕਰੀ ਤੇ ਜ਼ਿਆਦਾ ਕੰਮ ਨੂੰ ਦੁੱਗਣੀ ਸੈਲਰੀ ਦੇਣਗੇ, ਦੁੱਗਣੀ ਪੇ ਦੇਣਗੇ। ਐਤਵਾਰ ਨੂੰ ਕੰਮ ਕਰੋ ਕਹਿੰਦੇ ਆ ਨਾ, ਇਹ ਚਾਰਾ ਹੈ। ਤੁਹਾਨੂੰ ਪਰਮੇਸ਼ਵਰ ਤੋਂ ਦੂਰ ਕਰਨ ਲਈ ਸ਼ੈਤਾਨ ਦਾ ਸੁੱਟਿਆ ਗਿਆ ਚਾਰਾ ਹੈ। ਇਸ ਲਈ ਇਸ ਸਾਲ ਸੱਤਵੇਂ ਦਿਨ ਪ੍ਰਭੂ ਦੀ ਹਜ਼ੂਰੀ 'ਚ ਵਿਸ਼ਰਾਮ ਦਿਨ ਦੇ ਰੂਪ 'ਚ ਆਪਾਂ ਸਭ ਮਿਲ ਕੇ ਪ੍ਰਭੂ ਦੀ ਆਰਾਧਨਾ ਕਰਾਂਗੇ। ਜਾਣਦੇ ਹੋ ਕਿਉਂ? ਹੁਣ ਇੱਥੇ ਪੜ੍ਹੋ ਕੀ ਲਿਖਿਆ। ਸੱਤਵੇਂ ਦਿਨ ਪਰਮੇਸ਼ਵਰ ਨੇ ਵਿਸ਼ਰਾਮ ਕੀਤਾ।
ਇਸੇ ਲਈ ਪਰਮੇਸ਼ਵਰ ਨੇ ਇਸ ਸੱਤਵੇਂ ਦਿਨ ਨੂੰ ਕੀ ਲਿਖਿਆ? ਆਸ਼ੀਸ਼ ਦਿੱਤੀ ਆ। ਸੱਤ ਦਿਨਾਂ ਦੀ ਆਸ਼ੀਸ਼ ਕਿਹੜੇ ਦਿਨਾਂ 'ਚ ਲਿਖੀ ਆ? ਦੱਸੋ, ਬੋਲੋ, ਬੋਲੋ, ਥੋੜਾ ਹੋਰ ਉੱਚੀ ਬੋਲੋ। ਸੱਤਵੇਂ ਦਿਨ 'ਚ। ਸਮਝ ਗਏ ਹੋ? ਪਰਮੇਸ਼ਵਰ ਦਾ ਆਸ਼ੀਸ਼ ਦੇਣ ਵਾਲਾ ਦਿਨ। ਤੁਸੀਂ ਪਰਮੇਸ਼ਵਰ ਦੀ ਹਜ਼ੂਰੀ 'ਚ ਜੇ ਨਹੀਂ ਆਉਂਗੇ ਤਾਂ ਜਿੰਨਾ ਕੀ ਕਹੋਗੇ, ਹੋਰ ਕੋਈ ਬੇਸਹਾਰਾ ਨਹੀਂ ਆ। ਛੇ ਦਿਨ ਤੁਸੀਂ ਮਿਹਨਤ ਕਰ ਰਹੇ ਹੋ, ਪਰ ਅਸਲੀ ਆਸ਼ੀਸ਼ ਪਰਮੇਸ਼ਵਰ ਦੇ ਹੱਥ ਵਿੱਚ ਆ। ਪਰਮੇਸ਼ਵਰ ਆਸ਼ੀਸ਼ ਦੇਗਾ ਤਾਂ ਹੀ ਤੁਸੀਂ ਆਸ਼ੀਸ਼ ਪਾਓਗੇ। ਸੁਣੋ, ਉਹ ਪਰਮੇਸ਼ਵਰ ਨੇ ਆਸ਼ੀਸ਼ ਸੱਤਵੇਂ ਦਿਨ 'ਚ ਤੁਹਾਡੇ ਲਈ ਰਿਜ਼ਰਵ ਕਰਕੇ ਰੱਖੀ ਆ। ਕਲੀਸਿਆ ਸੱਤਵੇਂ ਦਿਨ ਨੂੰ ਆਸ਼ੀਸ਼ ਦਿੱਤੀ ਆ ਅਤੇ ਪਵਿੱਤਰ ਠਹਿਰਾਇਆ ਹੈ। ਪਵਿੱਤਰ ਠਹਿਰਾਉਣ ਦੇ ਲਈ, ਪਰਮੇਸ਼ਵਰ ਦੀਆਂ ਆਸ਼ੀਸ਼ਾਂ ਨੂੰ ਪਾਉਣ ਦੇ ਲਈ ਪਰਮੇਸ਼ਵਰ ਦੀ ਹਜ਼ੂਰੀ 'ਚ ਆਉਣਾ ਹੈ। ਪਰਮੇਸ਼ਵਰ ਦੀ ਹਜ਼ੂਰੀ 'ਚ ਤੁਸੀਂ ਨਾ ਆ ਕੇ, ਪਰਮੇਸ਼ਵਰ ਦੀਆਂ ਆਸ਼ੀਸ਼ਾਂ ਨੂੰ ਨਾ ਪਾ ਕੇ, ਮੈਂ ਮਿਹਨਤ ਕਰਦਾ ਹਾਂ, ਮੈਂ ਯਤਨ ਕਰਦਾ ਹਾਂ, ਨੌਕਰੀ ਕਰਦਾ, ਕਾਰੋਬਾਰ ਕਰਦਾ ਹਾਂ, ਰੀਅਲ ਸਟੇਟ ਦਾ ਕੰਮ ਕਰਦਾ ਹਾਂ, ਐਤਵਾਰ ਨੂੰ ਹੀ ਮੇਰਾ ਕਾਰੋਬਾਰ ਸਹੀ ਰਹਿੰਦਾ ਹੈ। ਸੁਣੋ, ਇਹ ਸ਼ੈਤਾਨ ਦਾ ਸੁੱਟਿਆ ਗਿਆ ਚਾਰਾ ਹੈ। ਯਾਦ ਰੱਖੋ, ਜਦੋਂ ਅਸੀਂ ਪਰਮੇਸ਼ਵਰ ਦੀ ਹਜ਼ੂਰੀ 'ਚ ਆਉਂਦੇ ਹਾਂ, ਆਪਣੇ ਆਪ ਨੂੰ ਜਦੋਂ ਅਸੀਂ ਪਰਮੇਸ਼ਵਰ ਦੇ ਹੱਥਾਂ 'ਚ ਦੇ ਦਿੰਨੇ ਹਾਂ, ਸਭ ਤੋਂ ਪਹਿਲਾਂ ਪਰਮੇਸ਼ਵਰ ਸਾਨੂੰ ਪਵਿੱਤਰ ਕਰਦਾ ਹੈ ਅਤੇ ਫਿਰ ਦੂਸਰਾ ਸਾਨੂੰ ਆਸ਼ੀਸ਼ ਦੇ ਕੇ ਭੇਜਦਾ ਹੈ। ਪਰਮੇਸ਼ਵਰ ਦੀਆਂ ਆਸ਼ੀਸ਼ਾਂ ਨੂੰ ਪਾਏ ਬਿਨਾਂ ਤੁਸੀਂ ਜਿੰਨੇ ਵੀ ਯਤਨ ਕਰੋ, ਕਿੰਨੀ ਵੀ ਮਿਹਨਤ ਕਰੋ, ਕਿਸੇ ਬਿਮਾਰੀ 'ਚ ਪੈਸੇ ਲੱਗਣਗੇ। ਕਿਸੇ ਤੇ ਵਿਸ਼ਵਾਸ ਕਰਕੇ ਭਰੋਸਾ ਕਰੋਗੇ, ਉਹ ਧੋਖਾ ਦੇ ਕੇ ਚਲਾ ਜਾਏਗਾ। ਆਖਰ ਚ ਆ ਕੇ ਤੁਹਾਡੇ ਹੱਥ ਵਿੱਚ ਇੱਕ ਵੀ ਰੁਪਿਆ ਨਹੀਂ ਰਹੇਗਾ। ਮਹੀਨੇ ਦੇ ਆਖਰੀ ਹਫ਼ਤੇ ਤੁਹਾਨੂੰ ਭੀਖ ਮੰਗਣੀ ਪਏਗੀ। ਇੱਧਰ ਉੱਧਰ ਤੁਹਾਨੂੰ ਹੱਥ ਫੈਲਾਉਣੇ ਪੈਣਗੇ। ਨਹੀਂ ਚਾਹੀਦਾ ਐਸਾ ਜੀਵਨ, ਸਾਨੂੰ ਨਹੀਂ ਚਾਹੀਦਾ। ਪਰਮੇਸ਼ਵਰ ਕਹਿ ਰਿਹਾ, ਮੈਂ ਤੁਹਾਨੂੰ ਸਿਰ ਬਣਾਵਾਂਗਾ, ਪੂਛ ਨਹੀਂ ਬਣਾਵਾਂਗਾ। ਤੁਸੀਂ ਉਧਾਰ ਦੇਣ ਵਾਲੇ ਹੋਵੋਗੇ, ਉਧਾਰ ਲੈਣ ਵਾਲੇ ਨਹੀਂ ਹੋਵੋਗੇ। ਇਹ ਪਰਮੇਸ਼ਵਰ ਦੀ ਦਿੱਤੀ ਗਈ ਅਦਭੁਤ ਆਸ਼ੀਸ਼ ਹੈ, ਆਗਿਆ ਹੈ। ਅਸੀਂ ਪਾਲਣ ਕਰੀਏ। ਲਗਾਤਾਰ ਅਸੀਂ ਪਰਮੇਸ਼ਵਰ ਦੀ ਹਜ਼ੂਰੀ ਚ ਆਈਏ। ਸਭ ਤੋਂ ਪਹਿਲਾਂ ਪ੍ਰਭੂ ਦੇ ਨਾਲ ਆਪਣੇ ਦਿਨ ਨੂੰ ਸ਼ੁਰੂ ਕਰੋ। ਦਿਨ ਦਾ ਪਹਿਲਾ ਘੰਟਾ ਅਸੀਂ ਪਰਮੇਸ਼ਵਰ ਨੂੰ ਦਵਾਂਗੇ। ਦੂਸਰਾ, ਹਰ ਐਤਵਾਰ ਨੂੰ ਪ੍ਰਭੂ ਦੀ ਹਜ਼ੂਰੀ ਚ ਆ ਕੇ ਪ੍ਰਭੂ ਦੀ ਆਰਾਧਨਾ ਕਰਾਂਗੇ। ਪ੍ਰਭੂ ਦੀਆਂ ਆਸ਼ੀਸ਼ਾਂ ਨੂੰ ਅਸੀਂ ਪਾਵਾਂਗੇ, ਕਿਉਂਕਿ ਪਰਮੇਸ਼ਵਰ ਨੇ ਛੇ ਦਿਨ ਕੰਮ ਕੀਤਾ ਅਤੇ ਸੱਤਵੇਂ ਦਿਨ ਉਸ ਨੇ ਵਿਸ਼ਰਾਮ ਕੀਤਾ। ਉਸੇ ਤਰ੍ਹਾਂ ਅਸੀਂ ਵੀ ਛੇ ਦਿਨ ਕੰਮ ਕਰੀਏ, ਸੱਤਵੇਂ ਦਿਨ ਪਰਮੇਸ਼ਵਰ ਦੀ ਹਜ਼ੂਰੀ 'ਚ ਆਈਏ। ਅੱਜ ਤੋਂ ਜ਼ਰੂਰ ਅਸੀਂ ਹਰ ਐਤਵਾਰ ਨੂੰ ਬਿਨਾਂ ਰੁਕੇ ਪਰਮੇਸ਼ਵਰ ਦੀ ਹਜ਼ੂਰੀ 'ਚ ਆ ਕੇ ਪਰਮੇਸ਼ਵਰ ਦੀਆਂ ਬਰਕਤਾਂ ਨੂੰ ਜ਼ਰੂਰ ਅਸੀਂ ਪਾਵਾਂਗੇ। ਕਹਿਣ ਵਾਲੇ ਆਓ ਅਸੀਂ ਮਿਲ ਕੇ ਪ੍ਰਾਰਥਨਾ ਕਰੀਏ।
ਪਵਿੱਤਰ ਪਰਮੇਸ਼ਵਰ ਪਿਤਾ, ਤੁਹਾਡੀ ਹਜ਼ੂਰੀ 'ਚ ਨਵੇਂ ਸਾਲ ਦੇ ਪਹਿਲੇ ਦਿਨ 'ਚ ਪਿਤਾ ਕੀਮਤੀ ਫੈਸਲੇ ਅਸੀਂ ਕਰ ਰਹੇ ਹਾਂ। ਇੱਕ ਨਾਮਧਾਰੀ ਵਿਅਕਤੀ ਤੇਰੀ ਹਜ਼ੂਰੀ 'ਚ ਆ ਕੇ ਜਦੋਂ ਨੇ ਆਪਣਾ ਜੀਵਨ ਤੁਹਾਨੂੰ ਅਰਪਣ ਕੀਤਾ, ਕਿਸ ਤਰ੍ਹਾਂ ਬਰਕਤ ਪਾਈ, ਕਿਸ ਤਰ੍ਹਾਂ ਪਰਿਵਾਰ ਆਸ਼ੀਸ਼ਿਤ ਹੋਏਗਾ। ਗਵਾਹੀ ਅਸੀਂ ਸੁਣੀ ਆ, ਉਸ ਗਵਾਹੀ ਵਿੱਚੋਂ ਪੰਜ ਕੀਮਤੀ ਸੱਚਾਈਆਂ ਨੂੰ ਅਸੀਂ ਸਿੱਖਿਆ। ਪਹਿਲਾ, ਦਿਨ ਦਾ ਪਹਿਲਾ ਘੰਟਾ ਤੇਰੇ ਨਾਲ ਬਿਤਾਵਾਂਗੇ, ਲਗਾਤਾਰ ਇੱਕ ਘੰਟਾ ਤੇਰੇ ਨਾਲ ਬਿਤਾਵਾਂਗੇ। ਦੂਸਰਾ, ਲਗਾਤਾਰ ਤੇਰੇ ਆਸ਼ੀਸ਼ ਦੇਣ ਦੇ ਦਿਨ ਤੇਰੀ ਹਜ਼ੂਰੀ ਚਾਹਾਂਗੇ, ਲਗਾਤਾਰ ਅਸੀਂ ਪ੍ਰਾਰਥਨਾ ਕਰਾਂਗੇ, ਲਗਾਤਾਰ ਪ੍ਰਭੂ ਅਸੀਂ ਤੁਹਾਡੇ ਗਵਾਹ ਹੋ ਕੇ ਜੀਵਾਂਗੇ, ਤੇਰੇ ਸੁਸਮਾਚਾਰ ਨੂੰ ਸਾਰੀ ਦੁਨੀਆ 'ਚ ਫੈਲਾਵਾਂਗੇ। ਐਸੀ ਕਿਰਪਾ ਸਾਡੇ ਤੇ ਕਰੋ, ਯੀਸ਼ੂ ਦੇ ਨਾਮ 'ਚ ਮੰਗਦੇ ਹਾਂ ਪਿਤਾ, ਆਮੀਨ। ਪ੍ਰਭੂ 'ਚ ਮੇਰੇ ਸਾਰੇ ਭੈਣੋ ਤੇ ਭਰਾਵੋ, ਤੁਹਾਨੂੰ ਸਾਰਿਆਂ ਨੂੰ ਸ਼ਾਲੋਮ। ਤੁਸੀਂ ਠੀਕ ਹੋ? ਕਲਵਰੀ ਆਵਾਜ਼ ਦੋ ਹਜ਼ਾਰ ਤਿੰਨ ਤੋਂ ਸ਼ੁਰੂ ਹੋਇਆ ਅਤੇ ਅੱਜ ਦੋ ਹਜ਼ਾਰ ਤੇਈ ਨੂੰ ਵੀਹ ਸਾਲ ਹੋ ਚੁੱਕੇ ਆ। ਤੁਸੀਂ ਇਸ ਟੀਵੀ ਪ੍ਰੋਗਰਾਮ ਨੂੰ ਪਿਆਰ ਕੀਤਾ, ਉਤਸ਼ਾਹਿਤ ਕੀਤਾ, ਪ੍ਰਾਰਥਨਾ ਕੀਤੀ। ਇੰਨਾ ਹੀ ਨਹੀਂ, ਆਪਣੀਆਂ ਭੇਂਟਾਂ ਦੇ ਦੁਆਰਾ ਤੁਸੀਂ ਸਾਰਿਆਂ ਨੇ ਮਦਦ ਕੀਤੀ ਆ। ਇਸ ਲਈ ਮੈਂ ਤੁਹਾਡਾ ਸਾਰਿਆਂ ਦਾ ਪੂਰੇ ਦਿਲ ਤੋਂ ਧੰਨਵਾਦ ਕਰਦਾ ਹਾਂ। ਅੱਜ ਇਸ ਪ੍ਰੋਗਰਾਮ ਦੇ ਦੁਆਰਾ ਹਜ਼ਾਰਾਂ ਅਤੇ ਕਰੋੜਾਂ ਲੋਕਾਂ ਤੱਕ ਜਿਉਂਦੇ ਪਰਮੇਸ਼ਵਰ ਦੇ ਅਦਭੁਤ ਸੁਸਮਾਚਾਰ ਨੂੰ ਫੈਲਾਉਣ ਦੇ ਲਈ ਤੁਹਾਡੀ ਕੀਤੀ ਸਹਾਇਤਾ ਲਈ ਮੈਂ ਤੁਹਾਡਾ ਦਿਲ ਤੋਂ ਧੰਨਵਾਦ ਕਰਦਾ ਹਾਂ। ਅਤੇ ਉਸੇ ਤਰ੍ਹਾਂ ਸਾਡਾ ਇਹ ਕਲਵਰੀ ਆਵਾਜ਼ ਦਾ ਪ੍ਰੋਗਰਾਮ ਪੰਜਾਬੀ ਦੇ ਵਿੱਚ ਹੀ ਨਹੀਂ, ਭਾਰਤ ਦੇਸ਼ 'ਚ ਬੋਲੀਆਂ ਜਾਣ ਵਾਲੀਆਂ ਹਰ ਖਾਸ ਭਾਸ਼ਾ ਦੇ ਵਿੱਚ ਪ੍ਰਭੂ ਯੀਸ਼ੂ ਮਸੀਹ ਦੇ ਸੁਸਮਾਚਾਰ ਨੂੰ ਅਸੀਂ ਫੈਲਾ ਸਕੀਏ, ਮਿਹਨਤ ਕਰ ਰਹੇ ਹਾਂ। ਉਸੇ ਤਰ੍ਹਾਂ ਹਰ ਮਹੀਨੇ ਲਗਭਗ ਛੇ ਸੌ ਪੰਜਾਹ ਟੀਵੀ ਪ੍ਰੋਗਰਾਮ ਚਲਾਏ ਜਾ ਰਹੇ ਆ। ਬੋਝ ਨਾਲ ਭਰੀ ਇਹ ਸੇਵਕਾਈ ਜੇ ਜਾਰੀ ਰੱਖਣੀ ਹੈ ਤਾਂ ਤਾਂ ਜ਼ਰੂਰ ਤੁਹਾਡੀ ਸਹਾਇਤਾ, ਪ੍ਰਾਰਥਨਾ ਅਤੇ ਸਹਿਯੋਗ ਬਹੁਤ ਜ਼ਰੂਰੀ ਆ।
ਇੱਕ ਪ੍ਰੋਗਰਾਮ ਨੂੰ ਚਲਾਉਣ ਦੇ ਲਈ ਅਲੱਗ ਚੈਨਲਸ ਦੇ ਅਨੁਸਾਰ ਵੀਹ ਹਜ਼ਾਰ, ਤੀਹ ਹਜ਼ਾਰ, ਚਾਲੀ ਹਜ਼ਾਰ, ਪੰਜਾਹ ਹਜ਼ਾਰ ਤੱਕ ਇੱਕ ਇੱਕ ਪ੍ਰੋਗਰਾਮ ਦੇ ਲਈ ਖਰਚਾ ਕਰਨਾ ਪੈਂਦਾ ਹੈ। ਜੇ ਪ੍ਰਭੂ ਤੁਹਾਨੂੰ ਉਤਸ਼ਾਹਿਤ ਕਰੇ ਇਸ ਟੀਵੀ ਪ੍ਰੋਗਰਾਮ ਦੀ ਮਦਦ ਕਰਨ ਦੇ ਲਈ, ਜੇ ਤੁਹਾਡੇ ਮਨ 'ਚ ਬੋਝ ਆਵੇ ਤਾਂ ਜ਼ਰੂਰ ਪ੍ਰਾਰਥਨਾ ਕਰਕੇ ਇਸ ਸੇਵਕਾਈ ਦੀ ਮਦਦ ਕਰੋ। ਮੈਂ ਚਾਹੁੰਦਾ ਹਾਂ ਪਿਆਰਿਓ, ਹੈਦਰਾਬਾਦ 'ਚ ਹਰ ਸ਼ਨੀਵਾਰ ਨੂੰ ਹੋਣ ਵਾਲੀ ਸਪਾਂਸਰ ਮੀਟਿੰਗ 'ਚ ਤੁਸੀਂ ਵੀ ਸ਼ਾਮਿਲ ਹੋ ਕੇ ਆਪਣੇ ਪਰਿਵਾਰ ਦੇ ਵੱਲੋਂ ਇੱਕ ਟੀਵੀ ਪ੍ਰੋਗਰਾਮ ਦੀ ਮਦਦ ਕਰੋਗੇ ਤਾਂ ਸੁਸਮਾਚਾਰ ਲੱਖਾਂ ਲੋਕਾਂ ਤੱਕ ਪਹੁੰਚਾਇਆ ਜਾਏਗਾ। ਮੈਂ ਬੇਨਤੀ ਕਰਦਾ ਹਾਂ ਕਿ ਇਸ ਹਫਤੇ ਕੀ ਪਰਿਵਾਰ 'ਚ ਕਿਸੇ ਦਾ ਜਨਮ ਦਿਨ ਹੈ ਜਾਂ ਪਰਮੇਸ਼ਵਰ ਨੇ ਕੋਈ ਤੁਹਾਡੇ ਜੀਵਨ 'ਚ ਚਮਤਕਾਰ ਕੀਤਾ, ਕੀ ਤੁਹਾਡੀ ਪ੍ਰਾਰਥਨਾ ਦਾ ਉੱਤਰ ਦਿੱਤਾ? ਜੇ ਦਿੱਤਾ ਹੈ, ਕੀ ਧੰਨਵਾਦੀ ਹੋ ਕੇ ਕਲਵਰੀ ਆਵਾਜ਼ ਦੀ ਸਹਾਇਤਾ ਕਰਨਾ ਚਾਹੋਗੇ? ਜੇ ਪਰਮੇਸ਼ਵਰ ਨੇ ਸੰਤਾਨ ਦਿੱਤੀ ਆ, ਉਸ ਦਾ ਨਾਮ ਰੱਖਣਾ ਹੈ ਤਾਂ ਅੱਖਰ ਅਭਿਆਸ ਕਰਨਾ, ਮੂੰਹ ਜੂਠਾ ਕਰਵਾਉਣਾ, ਇਹਨਾਂ ਸ਼ੁਭ ਕੰਮਾਂ ਨੂੰ ਮੇਰੇ ਹੱਥਾਂ ਦੁਆਰਾ ਜੇ ਆਪਣੇ ਬੱਚਿਆਂ ਦੇ ਜੀਵਨ 'ਚ ਕਰਵਾਉਣਾ ਚਾਹੁੰਦੇ ਹੋ ਤਾਂ ਸ਼ਨੀਵਾਰ ਨੂੰ ਕਲਵਰੀ ਆਵਾਜ਼ ਟੀਵੀ ਪ੍ਰੋਗਰਾਮ ਦੀ ਸਹਾਇਤਾ ਕਰਕੇ ਆਪਣੇ ਜੀਵਨ ਦੇ ਸ਼ੁਭ ਕੰਮਾਂ ਨੂੰ ਮੇਰੇ ਨਾਲ ਸੈਲੀਬ੍ਰੇਟ ਕਰਨ ਦੇ ਲਈ ਤੁਹਾਡਾ ਸਾਰਿਆਂ ਦਾ ਦਿਲ ਤੋਂ ਸਵਾਗਤ ਕਰਦਾ ਹਾਂ। ਯਾਨੀ ਮੇਰੀ ਮਿਹਨਤ 'ਚ ਤੁਸੀਂ ਵੀ ਹਿੱਸਾ ਲੈ ਕੇ ਸੁਸਮਾਚਾਰ ਵੰਡੋ। ਤੁਹਾਡੀ ਖੁਸ਼ੀ 'ਚ ਮੈਂ ਵੀ ਹਿੱਸਾ ਲੈ ਕੇ ਮੈਂ ਵੀ ਤੁਹਾਡੀ ਖੁਸ਼ੀ ਨੂੰ ਸਾਂਝੀ ਕਰਾਂ। ਮਨ ਤੋਂ ਚਾਹੁੰਦੇ ਹੋਏ ਇਸ ਅਦਭੁਤ ਪਰਮੇਸ਼ਵਰ ਦੇ ਸੁਸਮਾਚਾਰ ਨੂੰ ਪੂਰੀ ਦੁਨੀਆ ਤੱਕ ਲੈ ਕੇ ਜਾਣ ਲਈ ਤੁਹਾਡੀ ਪ੍ਰਾਰਥਨਾ ਤੇ ਤੁਹਾਡੇ ਸਹਿਯੋਗ ਨੂੰ ਚਾਹੁੰਦੇ ਹੋਏ ਪ੍ਰਭੂ 'ਚ ਤੁਹਾਡਾ ਪਿਆਰਾ satish kumar.
ਸਾਡਾ ਪਤਾ ਕਲਵਰੀ ਪੋਸਟ ਬਾਕਸ ਨੰਬਰ ਤੀਹ, ਕੁਕਟਪੱਲੀ, ਹੈਦਰਾਬਾਦ ਬਹੱਤਰ।